Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਬੀਤੇ ਦਿਨੀ ਗੁਰਦਾਸਪੁਰ ਦੇ ਇਮਾਮਵਾੜਾ ਬਾਜ਼ਾਰ ਵਿਖੇ ਇਕੱਠਿਆਂ ਛੇ ਸੱਤ ਦੁਕਾਨਾਂ ਨੂੰ ਅੱਗ ਲੱਗਣ ਕਾਰਨ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਸੀ, ਜਿਸ ਤੋਂ ਬਾਅਦ ਵਪਾਰ ਮੰਡਲ ਵੱਲੋਂ ਅੱਗ ਪੀੜਤ ਦੁਕਾਨਦਾਰਾਂ ਦੀ ਕੁਝ ਮਾਲੀ ਸਹਾਇਤਾ ਵੀ ਦਿੱਤੀ ਗਈ ਸੀ ਤਾਂ ਜੋ ਮੁੜ ਤੋਂ ਅੱਗਜਨੀ ਨਾਲ ਪੀੜਤ ਦੁਕਾਨਦਾਰ ਆਪਣਾ ਵਪਾਰ ਸ਼ੁਰੂ ਕਰ ਸਕਣ। ਪਰ ਬੀਤੀ ਰਾਤ ਵਾਪਰੀ ਘਟਨਾ ਇਹ ਸ਼ੱਕ ਪੈਦਾ ਕਰ ਰਹੀ ਹੈ ਕਿ ਕਿਤੇ ਗੁਰਦਾਸਪੁਰ ਵਿੱਚ ਕੋਈ ਜਾਣ ਬੁੱਝ ਕੇ ਦੁਕਾਨਾਂ ਸਾੜਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਿਹਾ। ਗੀਤਾ ਭਵਨ ਰੋਡ ਦੇ ਸਥਿਤ ਕਰਿਆਨੇ ਦੀ ਇੱਕ ਦੁਕਾਨ ਨੂੰ ਇੱਕ ਵਿਅਕਤੀ ਵੱਲੋਂ ਦੇਰ ਰਾਤ ਸਾੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਆਸ-ਪੜੋਸ ਦੇ ਲੋਕਾਂ ਦੇ ਜਾਗਣ ਕਾਰਨ ਅੱਗ ਤੇ ਤੁਰੰਤ ਕਾਬੂ ਪਾ ਲਿਆ ਗਿਆ ਤੇ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਦੱਸ ਦਈਏ ਕਿ ਬਿਲਕੁਲ ਨਾਲ ਇੱਕ ਪਤੰਗਾਂ ਦੀ ਦੁਕਾਨ ਹੈ ਤੇ ਉਸ ਦੇ ਨਾਲ ਹੀ ਇੱਕ ਬੱਚਿਆਂ ਦੇ ਖਾਣ-ਪੀਣ ਵਾਲੀਆਂ ਵਸਤੂਆਂ ਦੀ ਵੀ ਦੁਕਾਨ ਹੈ। ਜੇਕਰ ਅੱਗ ਭੜਕ ਜਾਂਦੀ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਉੱਥੇ ਹੀ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਮਹਾਜਨ ਨੇ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਹਨ ਅਤੇ ਦੁਕਾਨਦਾਰਾਂ ਨੂੰ ਸੁਚੇਤ ਰਹਿਣ ਅਤੇ ਚੌਕੀਦਾਰ ਰੱਖਣ ਦੀ ਅਪੀਲ ਵੀ ਕੀਤੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਾਹਿਲ ਹੈ ਤੇ ਮੇਰੀ ਦੁਕਾਨ ਦਾ ਨਾਮ ਹੈ ਨਰਿੰਦਰ ਕਰਿਆਨਾ ਸਟੋਰ। ਮੈਨੂੰ ਕੋਈ ਰਾਤ ਡੇਢ ਕੁ ਵਜੇ ਇਹਨਾਂ ਨਾਲ, ਮੇਰੇ ਸਾਡੇ ਕਿਰਾਏਦਾਰ ਆ, ਸਲੂਨ ਦੇ ਉੱਪਰ ਰਹਿੰਦੇ, ਉਹਨਾਂ ਦਾ ਫੋਨ ਆਇਆ ਕਿ ਸਾ- ਅਹ ਸਾਹਿਲ ਭਾਜੀ, ਤੁਸੀਂ ਜਲਦੀ ਦੁਕਾਨ ਤੇ ਆਓ, ਜਲਦੀ ਆਓ, ਤੇ ਦੁਕਾਨ ਦੇ ਉੱਤੇ ਬਹੁਤ ਜ਼ਿਆਦਾ ਅੱਗ ਲੱਗ ਰਹੀ ਆ। ਅਸੀਂ ਕੁਛ ਨਹੀਂ ਵੇਖਿਆ ਭਾਈ, ਉਸੇ ਟਾਈਮ ਹੀ ਨੰਗੀ ਪੈਰੀ ਘਰੋਂ ਸਾਰਾ ਪਰਿਵਾਰ ਭੱਜਿਆ। ਦੁਕਾਨ ਤੇ ਆ ਕੇ ਵੇਖਿਆ, ਇੱਥੇ ਕਾਊਂਟਰ ਲੱਗਾ ਸੀ, ਕਾਊਂਟਰ ਨੂੰ ਅੱਗ ਦੇ ਭੁਆਂਗੇ ਵੱਜਣ ਦੇ ਸੀ, ਬਹੁਤ ਜ਼ਿਆਦਾ ਅੱਗ ਲੱਗੀ ਦੀ ਸੀ। ਉਸੇ ਟਾਈਮ ਅਸੀਂ ਕੀ ਕੀਤਾ, ਆਂਦੇ ਮੇਰੇ ਛੋਟਾ ਬ੍ਰਦਰ ਅਭਿਸ਼ੇਕ, ਉਹਨੇ ਆਂਦੇ ਕਾਊਂਟਰ ਨੂੰ ਫੜ ਕੇ ਤੇ ਸੜਕ ਤੇ ਮਾਰਿਆ। ਉਸੇ ਟਾਈਮ ਸੜਕ ਤੇ ਮਾਰ ਕੇ ਤੇ ਸਾਹਮਣੇ ਇੱਕ ਘੁੰਮਣ ਸਾਹਿਬ ਨੂੰ ਫੋਨ ਕੀਤਾ ਮੈਡੀਕਲ ਸਟੋਰ ਵਾਲੇ, ਉਹ ਉਸੇ ਟਾਈਮ ਆਏ। ਉਹਨਾਂ ਨੇ ਕੋਈ ਗੱਲ ਨਹੀਂ ਸੁਣੀ, ਅੰਦਰ ਜਾ ਕੇ ਪਾਣੀ ਦੀਆਂ ਬਾਲਟੀਆਂ ਫੜੀਆਂ, ਮਾਰਨੀਆਂ ਸਟਾਰਟ ਕਰਤੀਆਂ ਉੱਪਰ ਨਾਲ ਹੀ। ਬੜੀ ਮੁਸ਼ਕਲ ਦੇ ਨਾਲ ਤਾਰਾਂ ਨੂੰ ਅੱਗ ਪਹੁੰਚੀ ਦੀ, ਸਾਰੀ ਅੱਗ ਅਸੀਂ ਭਜਾਈ ਉਸੇ ਟਾਈਮ ਹੀ। ਕੋਈ ਬੰਦਾ ਆਇਆ ਹੀ ਵੇਖਿਆ, ਉਹ ਅੱਗ ਕੈਮਰੇ ਦੇ ਵਿੱਚ ਦੇਖਿਆ ਸੀ, ਬੰਦਾ ਵਾ ਕੋਈ ਜਿਹੜਾ ਅੱਗ ਲਾਉਣ ਦੀ ਇੱਥੇ ਕੋਸ਼ਿਸ਼ ਕਰਦਾ। ਪਹਿਲੇ ਉਹ ਸਾਡੇ ਘਰ ਤੱਕ ਵੀ ਗਿਆ ਵਾ, ਸਾਰਾ ਇੱਥੋਂ ਦੇਖ ਕੇ ਫਿਰ ਉਹ ਵਾਪਸ ਆਇਆ ਵਾ। ਆ ਕੇ ਤੇ ਉਹਨੇ ਫਿਰ ਉਸ ਤੋਂ ਬਾਅਦ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ ਕਿਸੇ ਨਾਲ।
ਵਾਕਿਆ ਮੈਨੂੰ ਅੱਜ ਸਵੇਰੇ ਕਿਸੇ ਦਾ ਫੋਨ ਆਇਆ ਵੀ ਐਸਐਸ ਗੀਤਾ ਭਵਨ ਰੋਡ ਤੇ ਨਰਿੰਦਰ ਕਰਿਆਨਾ ਸਟੋਰ ਦੀ ਦੁਕਾਨ ਦੇ ਉੱਤੇ ਮੰਗਲਵਾਰ ਰਾਤ ਨੂੰ ਕਿਸੇ ਨੇ ਇਹਨਾਂ ਦਾ ਬਾਹਰ ਕਾਊਂਟਰ, ਦੁਕਾਨ ਦੇ ਬਾਹਰ ਕਾਊਂਟਰ ਇੱਕ ਆਮ ਪਿਆ ਦਾ ਸੀ, ਬੜੀ ਦੇਰ ਤੋਂ ਪਿੱਛੇ ਬਾਹਰ ਪਿਆ ਰਹਿੰਦਾ ਵਾ, ਤੇ ਕਿਸੇ ਸ਼ਰਾਰਤੀ ਅਨਸਰ ਨੇ ਉਸ ਕਾਊਂਟਰ ਨੂੰ ਅੱਗ ਲਾ ਕੇ ਦੁਕਾਨਾਂ ਸਾੜਨ ਦੀ ਕੋਸ਼ਿਸ਼ ਕੀਤੀ। ਔਰ ਸਾਨੂੰ ਜਦੋਂ ਪਤਾ ਲੱਗਾ ਤੇ ਅਸੀਂ ਸਾਰੇ ਆਪਣੇ ਮੇਰੇ ਵਪਾਰ ਮੰਡਲ ਦੀ ਟੀਮ ਸਾਰੇ ਹੀ ਇੱਥੇ ਆਏ ਆ। ਇਹਨਾਂ ਨੂੰ ਸਾਰੇ ਪੁੱਛਿਆ, ਜਾਣਕਾਰੀ ਲਈ ਅਸੀਂ। ਇਹਨਾਂ ਨੇ ਦੱਸਣ ਤੇ ਵੀ ਰਾਤੀ ਇੱਕੋ ਬੰਦਾ ਜਿਹੜਾ ਵਾ ਦੋ ਤਿੰਨ ਵਾਰੀ ਦੁਕਾਨ ਦੇ ਕੋਲ ਲੰਘਿਆ ਵਾ, ਔਰ ਲੰਘਣ ਦੇ ਬਾਅਦ ਚ ਕਾਊਂਟਰ ਦੇ ਵਿੱਚ ਮਾੜੀਆਂ ਅਖਬਾਰਾਂ ਅਖਬੂਰਾਂ ਪੁਰਾਣੀਆਂ ਪਈਆਂ ਸੀ ਤੇ ਉਹਦੇ ਵਿੱਚ ਉਹਨੇ ਲਾਈਟਰ ਦੇ ਨਾਲ ਜਿਹੜੀ ਅੱਗ ਲਾ ਕੇ ਤੇ ਕਾਊਂਟਰ ਨੂੰ ਅੱਗ ਲਾ ਕੇ ਤੇ ਇੱਥੋਂ ਚਲਾ ਗਿਆ ਵਾ, ਜਿਹਦੇ ਨਾਲ ਉਹ ਅੱਗ ਭੜਕ ਗਈ। ਕਿਸੇ ਕਾਰਨ ਕਿਸਮਤ ਚੰਗੀ ਸੀ ਕਿ ਇਹਨਾਂ ਨੂੰ ਪਤਾ ਲੱਗ ਗਿਆ, ਇਹ ਸਾਰੇ ਥੱਲੇ ਆ ਗਏ, ਲਾਗੇ ਘੁੰਮਣ ਮੈਡੀਕਲ ਸਟੋਰ ਵਾਲੇ, ਇਹਨਾਂ ਨੇ ਵੀ ਬਾਲਟੀਆਂ ਨਾਲ ਪਾਣੀ ਪਾ ਕੇ ਆਂਢੀਆਂ ਗੁਆਂਢੀਆਂ ਨੇ ਸਾਰਿਆਂ ਨੇ ਅੱਗ ਤੇ ਕੰਟਰੋਲ ਪਾ ਲਿਆ ਤੇ ਇਹ ਇਹਨਾਂ ਦਾ ਸਾਰਿਆਂ ਦਾ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਹੋ ਗਿਆ।
ਪਰ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਵਾ ਕਿ ਇਹਨਾਂ ਨੇ ਦੀ ਜਿਹੜੀ ਹੈ ਕੰਪਲੇਂਟ ਕੀਤੀ ਹੋਈ ਹੈ ਸਿਟੀ ਦੇ ਵਿੱਚ ਕਿ ਸਾਡਾ ਇਸ ਤਰ੍ਹਾਂ ਦਾ ਸਾਡਾ ਨੁਕਸਾਨ ਹੋਇਆ ਜਾਂ ਹੋਇਆ- ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਮੈਂ ਇਸ ਗੱਲ ਦਾ ਬੜਾ ਮੈਂ ਅਹ, ਆਪਣੇ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲ ਕੇ ਵੀ ਇਹਦਾ ਗੱਲ ਕਰਾਂਗੇ। ਹੁਣ ਤੱਕ ਇਹਨਾਂ ਨੂੰ ਪੁੱਛਣ ਤੱਕ ਨਹੀਂ ਆਇਆ ਵੀ ਤੁਹਾਡੀ ਦੁਕਾਨ ਦਾ ਵਾਕਿਆ ਕੀ ਹੋਇਆ ਔਰ ਕਿਸ ਤਰ੍ਹਾਂ ਨਾਲ। ਇਹ ਪ੍ਰਸ਼ਾਸਨ ਦਾ ਗੁਰਦਾਸਪੁਰ ਦਾ ਇਹ ਹਾਲ ਹੈ, ਜੰਗਲ ਰਾਜ ਹੈ, ਕੋਈ ਪੁੱਛਣ ਵਾਲਾ ਨਹੀਂਗਾ। ਉਹੀ ਵਪਾਰ ਮੰਡਲ ਦੇ ਲੋਕ ਜਿਹੜੇ ਆ, ਪਿਛਲੀ ਦਿਨਾਂ ਵਿੱਚ ਵੀ ਜੋ ਗੁਰਦਾਸਪੁਰ ਚ ਪੰਜ ਛੇ ਦੁਕਾਨਾਂ ਦਾ ਨੁਕਸਾਨ ਹੋਇਆ, ਮੈਨੂੰ ਤਾਂ ਲੱਗਦਾ ਕਿ ਇਹ ਕੋਈ ਗਰੋਹ ਹੈ ਜਿਹੜਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਇਹਦੇ ਸਾਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਵਾ। ਜੇ ਇਹ ਕਿਸੇ ਪਰਸੋਂ ਇਹ ਮੰਗਲਵਾਰ ਰਾਤ ਨੂੰ ਪਤਾ ਨਾ ਲੱਗਦਾ ਤੇ ਸੱਤ ਅੱਠ ਦੁਕਾਨਾਂ ਇਹ ਮੁੜ ਕੇ ਫਿਰ ਸੜ ਕੇ ਸੁਆਹ ਹੋ ਜਾਣੀਆਂ ਸੀ ਔਰ ਇਹ ਲੋਕ ਮੁੜ ਕੇ ਸੜਕਾਂ ਤੇ ਆ ਜਾਣੇ ਸੀ। ਇਹਨਾਂ ਦੇ ਪਰਿਵਾਰ ਹੱਸਦੇ ਵਸਦੇ, ਇਹਨਾਂ ਦੇ ਘਰ ਦੇ ਉੱਤੇ ਜਿਹੜਾ ਇੱਕ ਬਹੁਤ ਮੁਸੀਬਤ ਦਾ ਪਹਾੜ ਆ ਜਾਣਾ ਸੀ। ਅਸੀਂ ਵਪਾਰ ਮੰਡਲ ਵੱਲੋਂ ਆਪਾਂ ਤੇ ਮਲ੍ਹਮ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਆਪਾਂ ਕਿੰਨੀ ਕੁ, ਪਰ ਜੇ ਇਹਦੇ ਬਾਰੇ ਆਪਾਂ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲ ਕੇ ਇਹ ਜਿਹੜਾ ਗਰੋਹ ਦਾ ਜਿਹੜਾ ਭਾਂਡਾ ਆਪਾਂ ਇਹ ਪਰਦਾ ਫਾਸ਼ ਕਰਨਾ ਵਾ, ਕਿਉਂਕਿ ਜੇ ਇੱਥੇ ਇਹ ਕੰਮ ਹੋ ਚੁੱਕਾ ਵਾ ਤੇ ਮੈਨੂੰ ਲੱਗਦਾ ਕਿ ਜਿਹੜੀਆਂ ਪਹਿਲੀਆਂ ਦੁਕਾਨਾਂ ਦਾ ਵੀ ਨੁਕਸਾਨ ਹੋਇਆ ਵਾ, ਉਹ ਵੀ ਕੋਈ ਸਾਜ਼ਿਸ਼ ਦੇ ਤਹਿਤ ਹੋਇਆ ਵਾ ਤੇ ਨਾ ਸ਼ਾਰਟ ਸਰਕਟ ਦਾ ਲੱਗ ਜਾਂਦਾ ਵਾ। ਇਹ ਮੈਂ ਕਹਿੰਦਾ ਜੀ ਕਿਸਮਤ ਚੰਗੀ ਹੈ ਸਾਡੇ ਕਿ ਇਹ ਮੌਕੇ ਤੇ ਜਿਹੜਾ ਪਤਾ ਲੱਗ ਗਿਆ ਵਾ। ਤੁਸੀਂ ਕਾਊਂਟਰ ਵੀ ਵੇਖ ਲਿਆ ਸੜਿਆ ਦਾ ਤੇ ਇਹਨਾਂ ਦਾ ਸਾਰਿਆਂ ਦਾ ਭਰਾਵਾਂ ਦਾ ਬਚਾਅ ਹੋ ਗਿਆ ਵਾ। ਔਰ ਮੈਂ ਖਾਸ ਕਰਕੇ ਹੁਣ ਤੁਹਾਡੇ ਮਾਧਿਅਮ ਰਾਹੀਂ ਮੈਂ ਫੇਰ ਗੁਰਦਾਸਪੁਰ ਦੇ ਵਪਾਰੀਆਂ ਨੂੰ ਹੱਥ ਜੋੜ ਕੇ ਇੱਕੋ ਅਪੀਲ ਕਰ ਰਹੀ ਹਾਂ ਵੀ ਸਾਰੇ ਹੀ ਆਪਣੀ ਆਪਣੀਆਂ ਮਾਰਕੀਟਾਂ ਦੇ ਵਿੱਚ ਤੁਸੀਂ ਚੌਕੀਦਾਰ ਜ਼ਰੂਰ ਰੱਖੋ, ਸਿਕਿਉਰਿਟੀ ਗਾਰਡ ਜ਼ਰੂਰ ਰੱਖੋ, ਤਾਂ ਕਿ ਆਪਣੀ ਆਪਣੀਆਂ ਦੁਕਾਨਾਂ ਦਾ ਬਚਾਅ ਹੋ ਸਕੇ। ਇਹ ਗਰੋਹ ਸਾਡੇ ਗੁਰਦਾਸਪੁਰ 'ਚ ਫੈਲਿਆ ਪਿਆ ਵਾ। ਔਰ ਦੂਸਰੀ ਗੱਲ, ਆਪਾਂ ਨੂੰ ਸਾਨੂੰ ਆਪਣੀ ਆਪਣੀਆਂ ਦੁਕਾਨਾਂ ਦੀ ਜਿਹੜੀ ਇੰਸ਼ੋਰੈਂਸ ਬੜੀ ਲਾਜ਼ਮੀ ਹੈ ਚੈੱਕ, ਇਹ ਬਹੁਤ ਜ਼ਰੂਰੀ ਹੈ। ਇੰਸ਼ੋਰੈਂਸਾਂ ਕਰਾਓ ਆਪਣੀ ਆਪਣੀ ਦੁਕਾਨਾਂ ਦੀਆਂ, ਤਾਂ ਜੋ ਸਾਡੇ ਮਨ ਨੂੰ ਕਿਸੇ ਤਰ੍ਹਾਂ ਦਾ ਵੀ ਸਾਨੂੰ ਇਹ ਹੈ ਵੀ ਕੱਲ੍ਹ ਨੂੰ ਸਾਨੂੰ ਕੋਈ ਪੁੱਛਣ ਵਾਲਾ ਹੋਵੇ ਜਾਂ ਸਾਨੂੰ ਮਾੜੀ ਮੋਟੀ ਕੋਈ ਸਪੋਰਟ ਪਿੱਛੋਂ ਮਿਲ ਸਕੇ। ਜੇ ਨਹੀਂ ਕਰਵਾਉਣੀ ਤੇ ਆਪਣੀ ਆਪਣੀ ਦੁਕਾਨ ਦੀ ਫਾਇਰ ਦੀ ਜ਼ਰੂਰ ਇੰਸ਼ੋਰੈਂਸ ਕਰਾਓ, ਅੱਗ ਦੀ ਜ਼ਰੂਰ ਕਰਾਓ, ਤੇ ਤਾਂ ਜੋ ਅਸੀਂ ਇਹ ਕਿਸੇ ਵੀ ਨੁਕਸਾਨ ਦੇ ਵਿੱਚ ਸਾਡੀ ਭਰਪਾਈ ਹੋ ਸਕੇ। ਮੈਂ ਪ੍ਰਸ਼ਾਸਨ ਦੀ ਵੀ ਮਾਨਯੋਗ ਐਸਐਸਪੀ ਸਾਹਿਬ ਨੂੰ ਇਹ ਗੱਲ ਕਹਿਣਾ ਕਿ ਅੱਠ ਤੋਂ ਅੱਠ ਤੁਹਾਡੀ ਪੀਸੀਆਰ ਚੱਲਦੀ ਹੈ। ਗੀਤਾ ਭਵਨ ਰੋਡ ਤੋਂ ਕਿੰਨੇ ਵਾਰੀ ਗਈ ਹੈ, ਪੁੱਛੋ ਤਾਂ ਸਹੀ ਕਿਹੜਾ ਪੀਸੀਆਰ ਦੀ ਡਿਊਟੀ ਹੈ ਇੱਥੇ, ਵੀ ਕਿਉਂ ਨਹੀਂ ਉਹਨਾਂ ਨੂੰ ਪਤਾ ਲੱਗਾ ਅੱਗ ਲੱਗੀ ਹੈ? ਕਿਉਂ ਉਹਨਾਂ ਨੇ ਇਨਫੋਰਮ ਨਹੀਂ ਕੀਤਾ ਸਿਟੀ ਦੇ ਵਿੱਚ? ਕਿਉਂ ਫਾਇਰ ਬ੍ਰਿਗੇਡ ਨਹੀਂ ਆਇਆ? ਕਿਉਂ ਹੁਣ ਪਰਸੋਂ ਦੀ ਕੰਪਲੇਂਟ ਗਈ ਦੀ, ਅੱਜ ਤੱਕ ਇਹਨਾਂ ਨੂੰ ਪੁੱਛਣ ਨਹੀਂ ਆਇਆ? ਇਹ ਕੀ ਇਹ ਸਾਡਾ ਐਕਸ਼ਨ ਦੇਖਣਾ ਚਾਹੁੰਦੇ ਆ? ਕੀ ਸਾਨੂੰ ਦੁਕਾਨਾਂ ਤੋਂ ਬਾਹਰ ਵੇਖਣਾ ਚਾਹੁੰਦੇ ਆ?